ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਵਲੌਗ ਵਿੱਚ। ਕੱਲ੍ਹ ਵਾਲੀ ਵੀਡੀਓ ਮੇਰੀ ਅਪਲੋਡ ਕਰਨ ਵਾਲੀ ਪਈ ਹੈਗੀ ਤੇ ਅੱਜ ਦਿਨ ਹੈਗਾ ਗਾ ਮੰਗਲਵਾਰ ਤੇ ਜਸ਼ਨ ਚੱਲਿਆ ਗਾ ਬਠਿੰਡੇ, ਥੋੜ੍ਹਾ ਜਿਹਾ ਕੰਮ ਆ ਉਹਨੂੰ। ਹਾਂ, ਆਪਦੇ ਹਿਸਾਬ ਨਾਲ ਕੱਢ ਲੈ, ਕੋਈ ਨਹੀਂ। ਚੰਗਾ। ਹਾਂਜੀ, ਕੰਮ ਆਪਣੇ ਸਾਰੇ ਪਏ ਹੈਗੇ ਤੇ ਇੱਧਰਲੀ ਜਿਹੜੀ ਡੈਕੋਰੇਸ਼ਨ ਜੀ ਸੀ, ਮੈਂ ਸਾਰੀ ਚੱਕੀ ਨਹੀਂ ਗਈ, ਥੋੜ੍ਹੇ ਜਿਹੇ ਤਾਂ ਮੈਂ ਬੱਚਿਆਂ ਨੂੰ ਵੰਡ ਤੇ, ਤੇ ਸਾਰਾ ਹਜੇ ਪਿਆ ਹੈਗਾ। ਏਸੀ ਸਾਡਾ ਲਾਹ ਕੇ ਲੈ ਗਏ ਕਿਉਂਕਿ ਖਰਾਬ ਸੀਗਾ, ਕਿੱਟ ਨਹੀਂ ਆਈ ਸੀਗੀ ਤੇ ਹੁਣ ਕੱਲ੍ਹ ਤੱਕ ਆ ਜੂਗੀ ਸ਼ਾਇਦ। ਤੇ ਇੱਧਰ ਹਜੇ ਲੱਗੇ ਪਏ ਬਲੂਨ ਜੇ, ਸਾਰੇ ਲਹਿ ਗਏ ਸੀ ਹੌਲੀ ਹੌਲੀ। ਚਲੋ। ਇੱਧਰੋਂ ਵੀ ਸਾਰਾ ਅਸੀਂ ਰਾਤ 12 ਵਜੇ, 11-12 ਵਜੇ ਪਏ ਸੌਂਦੇ ਹੈਗੇ। ਸਾਰਾ ਸਾਡਾ ਖਲਿਆਰਾ ਹੀ ਪਿਆ ਹੈਗਾ। ਕੋਈ ਨਹੀਂ, ਹੁਣ ਹੌਲੀ ਹੌਲੀ ਠੀਕ ਕਰ ਦਿਆਂਗੇ। ਇੱਧਰ ਮੈਂ ਹੁਣੀ ਵੈਸੇ ਇਹਨਾਂ ਨੂੰ ਖਵਾ ਪਿਆ ਕੇ ਤੋਰ ਕੇ ਹਟੀ ਹਾਂ ਤੇ ਆਹ ਜਸ਼ਨ ਦੇ ਇੰਨੇ ਕੱਪੜੇ ਅੱਧੇ ਕੱਲ੍ਹ ਧੋਤੇ ਸੀਗੇ ਤੇ ਆਹ ਵਾਲੇ ਹਜੇ ਧੋਣੇ ਹੈਗੇ, ਕੱਢੇ ਹੈਗੇ। ਤੇ ਇੱਧਰ ਜਿਹੜਾ ਸਾਰਾ ਮਤਲਬ ਵੀ ਉਹਦਾ ਸੈੱਟ ਕਰਨ ਵਾਲਾ ਪਿਆ ਸਮਾਨ। ਤੇ ਮੇਰਾ ਰਸੋਈ ਦਾ ਵੀ ਹਜੇ ਪਿਆ ਹੈਗਾ। ਭਾਂਡੇ ਮਾਂਜਣ ਲੱਗਦੀ ਸੀ, ਮੈਂ ਕਿਹਾ ਪਹਿਲਾਂ ਮੈਂ ਉਹਨਾਂ ਨੂੰ ਤੋਰ ਦਿਆਂ। ਜਸ਼ਨ ਨੂੰ ਮੈਂ ਜੂਸ ਬਣਾ ਕੇ ਦਿੱਤਾ ਸੀਗਾ ਮਿਕਸ ਫਰੂਟ ਦਾ। ਨਵੀ ਨੂੰ ਵੀ ਮੈਂ ਸਕੂਲ ਭੇਜਤਾ ਤੇ ਚੌਲ ਬਣਾ ਕੇ ਰੱਖੇ ਹੈਗੇ ਜਸ਼ਨ ਵਾਸਤੇ, ਤੇ ਜਦੋਂ ਆ ਗਿਆ ਉਹ ਤੇ ਫਿਰ ਖਾ ਲੂਗਾ। ਸੇਵੀਆਂ ਖਾ ਗਿਆ ਉਹ। ਹਾਂਜੀ, ਕੱਪੜੇ ਕਿਰਨਾ ਧਵਾ ਕੇ ਗਈ ਹੈ ਮੇਰੇ ਨਾਲ, ਤੇ ਮੈਂ ਸੁੱਕਣੇ ਪਾਈ ਗਈ ਤੇ ਉਹ ਧੋਈ ਗਈ ਲਾਜਵਰ ਲਾ ਕੇ। ਮੈਂ ਇੱਧਰ ਆਹ ਪਾ ਤੇ ਮੈਂ ਉਹਨੂੰ ਦੱਸੀ ਗਈ ਵੀ ਪਹਿਲਾਂ ਆਹ ਐਂ ਧੋ ਲੈ। ਆਹ ਮੋਟੇ ਕੱਪੜੇ ਆ ਜਸ਼ਨ ਦੇ, ਤੇ ਜਿਹੜੀਆਂ ਜੀਨ ਦੀਆਂ ਪੈਂਟਾਂ ਸੀ ਜਸ਼ਨ ਦੀਆਂ, ਉਹ ਮੈਂ ਸਾਰੀਆਂ ਉੱਪਰ ਪਾਤੀਆਂ, ਸੁਕਾਤੀਆਂ। ਅੱਧੇ ਕੱਲ੍ਹ ਧੋ ਲਏ ਸੀਗੇ। ਅੰਦਰੋਂ ਵੀ ਆਪਣਾ ਸਾਰਾ ਕੰਮ ਨਿਬੜਿਆ ਪਿਆ ਗਾ। ਸਾਫ ਸਫਾਈਆਂ ਵੀ ਕਰ ਗਈ ਉਹ। ਚਲੋ ਮੈਨੂੰ ਸਹਾਰਾ ਹੋ ਗਿਆ, ਨਹੀਂ ਤਾਂ ਮੈਨੂੰ ਬਹੁਤ ਔਖਾ ਹੋ ਜਾਂਦਾ। ਇੱਧਰੋਂ ਵੀ ਰਸੋਈ ਦਾ ਵੀ ਕੰਮ, ਸੈਲਫ ਸੁਲਫ ਤਾਂ ਮੈਂ ਆਪੇ ਸਾਫ਼ ਕਰ ਲੈਂਦੀ ਹੁੰਦੀ, ਭਾਂਡੇ ਵੀ ਮੈਂ ਮਾਂਜਦੀ ਸੀ। ਆ ਜਸ਼ਨ ਹੁਣੀ ਚੌਲ ਖਾ ਕੇ ਗਿਆ, ਚੌਲ ਬਣਾ ਕੇ ਦਿੱਤੇ ਸੀ ਉਹਨੂੰ, ਦਹੀਂ ਚੌਲ ਖਾ ਕੇ ਗਿਆ ਉਹ। ਬਾਕੀ ਸਾਰਾ ਕੁਛ ਆਪਣਾ ਠੀਕ ਠਾਕ ਵਧੀਆ ਕੰਮ ਸਾਰਾ ਨਿਬੜਿਆ ਪਿਆ। ਨਵੀ ਵੀ ਅੱਜ ਜਲਦੀ ਆ ਗਈ ਸੀਗੀ ਕਿਉਂਕਿ ਇਹਦਾ ਪੇਪਰ ਸੀਗਾ। ਹੈਲੋ। ਹਾਂ, ਇਹ ਨਾ ਉਹ ਪੀ ਜਾਂਦੀ ਹੈ, ਠੰਡਾ ਪੀ ਜਾਂਦੀ ਹੈਗੀ। ਉਹਦੇ ਵਾਸਤੇ ਮੰਗਾ ਕੇ ਦਿੱਤਾ ਸੀਗਾ। ਮੈਂ ਕਿਹਾ ਕਿਰਨਾ, ਮੈਂ ਕਿਹਾ ਚਾਹ ਤਾਂ ਪੀਂਦੀ ਨਹੀਂ, ਗਰਮੀ ਸੀਗੀ। ਮੈਂ ਕਿਹਾ ਚੱਲ ਆਪਾਂ ਠੰਡਾ ਮੰਗਾ ਲੈਂਦੇ, ਠੰਡਾ ਪੀ ਲਈ। ਹੁਣ ਉਹ ਵਗ ਗਈ, ਕੰਮ ਵੀ ਸਾਡਾ ਨਿਬੜ ਗਿਆ। ਹੁਣ ਮੈਂ ਨਹਾ ਕੇ ਆਉਂਗੀ ਤੇ ਫਿਰ ਦੇਖਾਂਗੇ, ਜੇ ਵੀਡੀਓ ਬਣ ਗਈ ਤਾਂ ਬਣਾ ਲੂੰਗੀ। ਕੱਲ੍ਹ ਤਾਂ ਮੇਰੇ ਤੋਂ ਜਮਾਂ ਹੀ ਨਹੀਂ ਬਣੀ। ਹਾਂਜੀ, ਪੀਜ਼ਾ ਆ ਗਿਆ ਨਵੀਂ ਵਾਸਤੇ, ਨਵੀਂ ਖਾਣ ਦੀਆਂ ਤਿਆਰੀਆਂ 'ਚ ਹੈ। ਲੱਗ ਗਈ। ਜਸ਼ਨ ਨੇ ਲਿਆ ਕੇ ਦਿੱਤਾ। ਹਾਂ, ਜਸ਼ਨ ਹੁਣੀ ਆਏਗਾ, ਉਹਨੇ ਲਿਆ ਕੇ ਦਿੱਤਾ। ਹਾਂਜੀ, ਜਿਹੜੇ ਆਪਣੇ ਸਾਰੇ ਕੱਪੜੇ ਧੋਤੇ, ਮੈਂ ਹੁਣ ਮਾਰੂੰਗੀ ਤੈਅ। ਇੰਨੇ ਕੁ ਦੀ ਮੈਂ ਮਾਰ ਲਈ ਸੀ। ਜੀਨ ਦੀਆਂ ਪੈਂਟਾਂ ਚਾਰ ਪੰਜ ਹੈਗੀਆਂ। ਤੇ ਆਹ ਵਾਲਾ ਸਮਾਨ ਤਾਂ ਜਸ਼ਨ ਨੇ ਕਿਸੇ ਨੂੰ ਫੜਾਉਣਾ ਗਏ, ਮੈਂ ਕੱਢ ਕੇ ਰੱਖਤਾ ਸੀ ਟੇਚੀ ਚੋਂ। ਆਹ ਵਾਲਾ ਜਸ਼ਨ ਦਾ ਹੀ ਹੈ ਸਾਰਾ ਸਮਾਨ। ਆਹ ਟੇਚੀ ਵਿਹਲਾ ਕਰਤਾ, ਉਹਦੇ ਵਿੱਚ ਹਜੇ ਹੈਗਾ ਸਮਾਨ, ਉਹਦੇ 'ਚ ਛੋਟੇ 'ਚ ਵੀ ਹੈਗਾ ਸਮਾਨ ਹਜੇ ਉੱਪਰ ਪਿਆ ਲਿਫਾਫੇ ਦੇ, ਉਹਦੇ ਥੱਲੇ ਲਿਫਾਫੇ ਦੇ ਚਾਦਰਾਂ ਪਈਆਂ। ਤੇ ਪਹਿਲਾਂ ਮੈਂ ਮਾਰੂੰਗੀ ਤੈਅ ਇਹਨਾਂ ਕੱਪੜਿਆਂ ਦੀ। ਹਾਂਜੀ, ਕੱਪੜਿਆਂ ਦੀ ਤੈਅ ਵੱਜ ਗਈ। ਆਹ ਮੋਟੇ ਮੋਟੇ ਮੈਂ ਅੱਡ ਕੱਢਤੇ। ਆਹ ਪ੍ਰੈਸ ਕਰਨ ਵਾਲੇ ਆ ਜਸ਼ਨ ਦੇ, ਆਹ ਵੀ ਪ੍ਰੈਸ ਕਰਨ ਵਾਲੇ ਆ, ਆਹ ਊਂ ਪਾਉਣ ਵਾਲੇ, ਇਹ ਮੈਂ ਅਲੱਗ ਰੱਖਤੇ। ਉਹ ਨਵੀ ਦੇ ਡੈਡੀ ਦੇ, ਉਹ ਨਵੀ ਦੀ ਵਰਦੀ ਆ। ਬਾਕੀ ਆ ਨਿੱਕੇ ਮੋਟੇ ਆ। ਤੇ ਸਾਰੇ ਕੱਪੜੇ ਹੁਣ ਮੈਂ ਕੇਰਾਂ ਜਸ਼ਨ ਦੇ ਅੱਡ ਰੱਖ ਦੂੰਗੀ, ਸਾਡੇ ਕੱਢ ਕੇ ਅੱਡ ਰੱਖ ਲਾਂਗੇ। ਖੋਲਦੀ ਹਾਂ। ਜਸ਼ਨ ਨਵੀ ਨੂੰ ਛੱਡਣ ਜਾਂਦਾ, ਰੋਜ਼ ਹੀ ਜਾਂਦਾ ਹੁੰਦਾ। ਕੁਤਰੀ ਕੁਤਰੀ ਮੌਜਾਂ ਹੀ ਆ। ਤਾਂ ਕਰਤੇ। ਚੱਲ ਬਹਿ ਜਾਂਦੇ, ਬਹਿ ਜਾਂਦੇ, ਹੱਥ ਲਾ ਦੇ। ਇੱਧਰ ਹੋ ਜਾ, ਟਾਇਰ ਨਾ ਚੜਾ ਦੇ ਸਰ। ਬਹਿ।
ਹਾਰਨ ਮਾਰਦੇ। ਪਿੱਛੇ। ਬਾਏ ਨਵੀ। ਚੰਗਾ। ਆਉਂਦਾ ਵੀਰੇ ਕੋਲ। ਪਹਾੜੀ ਇਲਾਕਾ ਇੱਥੇ ਤਾਂ। ਹਾਂ, ਕੋਈ ਨੀ। ਬਾਏ। ਠੀਕ ਆ, ਓਕੇ। ਚਲ ਆ ਜਾ। ਹਾਂਜੀ, ਜਸ਼ਨ ਤੇ ਜਸ਼ਨ ਦੇ ਡੈਡੀ ਤਾਂ ਗਏ ਤੇ ਤੌਲੀਏ ਮੈਂ ਤਾਂ ਨਹੀਂ ਬਾਹਰ ਪਾਏ, ਮੈਂ ਕਿਹਾ ਨਾ ਵੀ ਉਹ ਰੀਣ ਜਿਹੀ ਆਉਣ ਲੱਗ ਜਾਂਦੀ ਹੈਗੀ। ਤੇ ਕੰਮ ਆਪਣੇ ਹਜੇ ਅੱਧੇ ਪਏ ਹੈਗੇ। ਪਹਿਲਾਂ ਮੈਂ ਜਾਊਂਗੀ ਆਂਗਣਵਾੜੀ 'ਚ, ਇੱਧਰੋਂ ਵੀ ਆ ਕੇ ਕਰੂੰਗੀ ਸਾਰਾ ਠੀਕ ਠਾਕ। ਜਾਣ ਵੇਲੇ ਇੱਧਰ ਦੀ ਲੰਘ ਜੂੰਗੀ ਮੈਂ, ਲਾਈਟ ਬੰਦ ਕਰ ਜੂੰਗੀ। ਤੇ ਬਾਕੀ ਵੈਸੇ ਸਾਰਾ ਮੈਂ ਮੋਟਾ ਮੋਟਾ ਕਰਤਾ, ਇੱਧਰੋਂ ਵੀ ਹਜੇ ਪਿਆ ਹੈਗਾ ਮਾੜਾ ਮੋਟਾ ਜਿਹਾ ਠੀਕ ਕੀਤਾ ਸੀਗਾ। ਆਹ ਕੱਪੜਿਆਂ ਦੀ ਤਹਿ ਮਾਰਨ ਵਾਲੀ ਪਈ ਹੈ। ਰਸੋਈ ਦਾ ਸਾਰਾ ਕੰਮ ਪਿਆ ਹੈਗਾ, ਭਾਂਡੇ ਮਾਂਜਣ ਵਾਲੇ ਪਿਆ, ਆ ਕੇ ਮਾਂਜੂੰਗੀ। ਹਾਂਜੀ, ਫੋਨ ਭੁੱਲ ਗਏ ਨਵੀ ਤੇ ਡੈਡੀ ਦਾ ਵਿੱਚ ਫੋਨ ਆ ਗਿਆ ਸੀ ਤੇ ਮੈਂ ਫੜਾਉਂਗੀ, ਮੈਨੂੰ ਡਰ ਵੀ ਲੱਗਦਾ ਡਿੱਗ ਵੀ ਨਾ ਪਵੇ ਮੇਰੇ ਤੋਂ। ਲੈ, ਮੈਂ ਕਿਹਾ ਡਿੱਗ ਵੀ ਨਾ ਪਵੇ ਮੇਰੇ ਤੋਂ। ਹਾਂਜੀ, ਆਂਗਣਵਾੜੀ ਚੋਂ ਆਉਣ ਤੋਂ ਬਾਅਦ ਮੈਂ ਪੋਚਾ ਲਾਇਆ। ਭਾਂਡੇ ਹਜੇ ਮੇਰੇ ਧੋਣ ਵਾਲੇ ਆ ਸਾਰੇ, ਹੌਲੀ ਹੌਲੀ ਲਾ ਲਿਆ ਸੀਗਾ ਪੋਚਾ, ਕਿਉਂਕਿ ਮੇਰੀਆਂ ਵੀ ਲੱਤਾਂ ਬਹੁਤ ਦਰਦ ਕਰੀ ਜਾਂਦੀਆਂ, ਹਾਲੇ ਹਟੀਆਂ ਨਹੀਂ ਗੀਆਂ। ਨਾਲੇ ਮੈਂ ਦੋ ਬੋਤਲਾਂ ਲਵਾ ਲਈਆਂ ਤੇ ਫਿਰ ਵੀ ਮਤਲਬ ਵੀ ਉਨਾ ਫਰਕ ਨਹੀਂ ਪਿਆ ਹੈਗਾ। ਤੇ ਕੱਲ੍ਹ ਜਾਂ ਸ਼ਾਮ ਨੂੰ ਮੈਂ ਅੱਜ ਜਾਊਂਗੀ ਦਵਾਈ ਲੈਣ। ਤੇ ਅੱਜ ਕਿਰਨਾ ਆਈ ਨਹੀਂ ਗੀ। ਕਿਰਨਾ ਕਿਉਂ ਨਹੀਂ ਆਈ, ਇਹ ਮੈਂ ਬਾਅਦ 'ਚ ਮੈਂ ਦੱਸਦੀ ਹਾਂ ਤੁਹਾਨੂੰ। ਤੇ ਜਿਹੜੇ ਡਿੱਗ ਪੈਂਦੇ ਆ, ਉਹ ਫੇਰ ਮੈਂ ਚਪੇ ਦਿੰਦੀ ਹਾਂ ਇੱਥੇ। ਆਹ ਮੈਂ ਇਕੱਠੇ ਕਰਕੇ ਲਾ ਤੀ, ਮੈਂ ਕਿਹਾ ਚਲੋ ਸੋਹਣੇ ਲੱਗਦੇ ਆ। ਹਜੇ ਕਾਫੀ ਪਏ ਆ ਬੁਲਬੁਲੇ ਜਿਹੇ, ਐਂ ਰੁੜੇ ਫਿਰਦੇ ਹੈਗੇ। ਤੇ ਸਾਫ ਸਫਾਈ ਜਿਹੜੀ ਸੀਗੀ ਆਪਣੀ ਸਾਰੀ ਹੋ ਗਈ।
ਇੱਧਰੋਂ ਵੀ ਸਾਰਾ ਗੱਦੀਆਂ ਗੁੱਦੀਆਂ ਮੈਂ ਸੈੱਟ ਕਰ ਗਈ, ਪਹਿਲਾਂ ਮੈਂ ਛੱਡ ਗਈ ਸੀਗੀ ਸੁਬਾਹ। ਤੇ ਕੱਪੜੇ ਵੀ ਮੇਰੇ ਅੱਜ ਮੈਨੂੰ ਧੋਣੇ ਪੈਣਗੇ, ਬਹੁਤ ਸਾਰੇ ਹੈਗੇ। ਇੱਧਰੋਂ ਵੀ ਆਪਣਾ ਸਾਰਾ ਸਾਫ ਸਫਾਈ ਦਾ ਹੋ ਗਿਆ। ਇੱਧਰ ਮੇਰੇ ਹਜੇ ਕੱਪੜੇ ਪਏ ਆ ਤੈਅ ਮਾਰਨ ਵਾਲੇ। ਤੇ ਰਸੋਈ ਦਾ ਆਪਣਾ ਸਾਰਾ ਨਿਬੜ ਗਿਆ, ਇਕੱਲੇ ਭਾਂਡੇ ਰਹਿ ਗਏ। ਹੁਣ ਮੈਂ ਭਾਂਡੇ ਧੋਣ ਲੱਗਦੀ ਸੀ, ਫਿਰ ਮੈਂ ਕਿਹਾ ਚਲੋ ਵੀਡੀਓ ਚਲਾ ਲਈਏ। ਹਾਂਜੀ, ਬਾਥਰੂਮ ਵੀ ਸਾਫ਼ ਹੋ ਗਿਆ ਆਪਣਾ। ਬਾਥਰੂਮ ਮੈਂ ਧੋ ਹੀ ਦਿੱਤਾ, ਮੈਂ ਕਿਹਾ ਚੱਲ ਫੇਰ ਹੀ ਨਹਾਉਂਗੀ। ਤੇ ਮੈਂ ਨਹਾ ਵੀ ਲਈ ਸੀ ਤੇ ਬਾਥਰੂਮ ਧੋ ਵੀ ਦਿੱਤਾ। ਕੱਪੜੇ ਮੈਂ ਦੇਖਦੀ ਹਾਂ, ਜੇ ਤਾਂ ਹੁਣ ਧੋਤੇ ਗਏ ਤਾਂ ਹੁਣ ਧੋ ਦੂੰਗੀ, ਨਹੀਂ ਫਿਰ ਮੈਂ ਨਵੀ ਨੂੰ ਲਿਆਉਣ ਤੋਂ ਬਾਅਦ ਧੋਊਂਗੀ, ਕਿਉਂਕਿ ਨਵੀ ਦਾ ਵੀ ਟਾਈਮ ਹੋਣ ਵਾਲਾ, ਕੱਪੜੇ ਵੀ ਵਾਹਵਾ ਪਏ ਧੋਣ ਵਾਲੇ। ਹਾਂਜੀ, ਨਵੀ ਦਾ ਵੀ ਟਾਈਮ ਹੋਣ ਵਾਲਾ ਹੈਗਾ, ਅੱਧਾ ਕੁ ਘੰਟਾ ਪਿਆ ਹਜੇ। ਪਹਿਲਾਂ ਤਾਂ ਮੈਨੂੰ ਐਂ ਸੀ ਮੈਂ ਚੱਲ ਕੱਪੜੇ ਧੋਣ ਲੱਗ ਜੂੰਗੀ, ਤੇ ਕਿਉਂਕਿ ਮੈਂ ਹੋਰ ਵੀ ਜਾਣਾ ਹੈਗਾ, ਨਹੀਂ ਤਾਂ ਫਿਰ ਮੈਂ ਸ਼ਾਮ ਜਿਹੇ ਨੂੰ ਧੋ ਲੈਂਦੀ ਕੱਪੜੇ। ਹਾਂਜੀ, ਹਜੇ ਕਿਰਨਾਂ ਦਾ ਵੀ ਪਤਾ ਲੈਣ ਜਾਣਾ ਗਾ, ਕਿਉਂਕਿ ਮੇਰੀ ਤਾਂ ਉਹਦੀ ਭੈਣ ਨਾਲ ਹੀ ਗੱਲ ਹੋਈ ਸੀਗੀ ਰਾਤ। ਤੇ ਅੱਜ ਫਿਰ ਮੈਂ ਪਹਿਲਾਂ ਆਪਦਾ ਡਿਊਟੀ 'ਤੇ ਵੀ ਜਾਣਾ ਸੀਗਾ, ਉੱਧਰੋਂ ਆ ਕੇ ਫਿਰ ਕੰਮ ਹੋ ਗਿਆ, ਫਿਰ ਦੁਪਹਿਰਾ ਹੋ ਜਾਂਦਾ ਗਾ। ਹੁਣ ਮੈਂ ਨਹਾ ਕੇ ਹਟੀ ਹੈਗੀ, ਅੱਜ ਮੈਂ ਬਿਨਾਂ ਨਹਾਤੇ ਹੀ ਵਗ ਗਈ, ਕਿਉਂਕਿ ਫਿਰ ਹਾਂ ਜਸ਼ਨ ਨੇ ਜਾਣਾ ਸੀਗਾ ਜ਼ਰੂਰੀ, ਤੇ ਮੈਂ ਉਹਨੂੰ ਤਿਆਰ ਕਰਨ ਲੱਗ ਗਈ। ਮੈਂ ਕਿਹਾ ਚੱਲ ਵੀ ਤੇਰੀ ਰੋਟੀ ਮੈਂ ਤੈਨੂੰ ਕੁੱਟ ਕੇ ਦੇ ਦਿੰਦੀ ਹਾਂ ਪਤਲੀ ਜਿਹੀ, ਕਿਉਂਕਿ ਉਹਨੂੰ ਇਨਫੈਕਸ਼ਨ ਆ, ਰੋਟੀ ਉਹਨੇ ਖਾਣੀ ਨਹੀਂ, ਵੱਧ ਸਬਜ਼ੀ ਪਾ ਕੇ ਥੋੜ੍ਹੀ ਜਿਹੀ ਰੋਟੀ ਪਾਤੀ। ਫਿਰ ਉਹਨੂੰ ਨਾਲ ਲੈ ਕੇ ਜਾਣ ਵਾਸਤੇ ਦਲੀਆ ਪੈਕ ਕਰਤਾ ਮੈਂ। ਮੈਂ ਕਿਹਾ ਚੱਲ ਤੂੰ ਜਦੋਂ ਤੈਨੂੰ ਭੁੱਖ ਲੱਗੀ ਦਲੀਆ ਖਾ ਲਈ, ਫਰੂਟ ਖਾ ਗਿਆ ਸੀਗਾ ਉਹ। ਤੇ ਬਾਕੀ ਚਲੋ ਜਦੋਂ ਆ ਗਿਆ ਉਦੋਂ ਕੁਛ ਨਾ ਕੁਛ ਜਦੋਂ ਵੀ ਖਾਣਾ ਹੋਇਆ ਖਾ ਲੂਗਾ, ਫਿਰ ਜਿਹੜਾ ਕੁਛ ਕਹੂਗਾ ਮੈਂ ਬਣਾ ਦੂੰਗੀ। ਤੇ ਜੇ ਕੁਛ ਮਤਲਬ ਵੀ ਫਰੂਟ ਖਾਣਾ ਹੋਇਆ ਤਾਂ ਫਰੂਟ ਖਾ ਲੂਗਾ। ਤੇ ਅੱਜ ਮੈਂ ਜਾਣਾ ਸੀਗਾ, ਤੇ ਮੈਂ ਕਿਹਾ ਚੱਲ ਜਸ਼ਨ ਮੈਨੂੰ ਵੀ ਲਈ ਚੱਲੀ ਤੂੰ ਜਦੋਂ ਆ ਗਿਆ। ਤੇ ਮੈਂ ਕਿਹਾ ਚੱਲ ਜਿਹੜਾ ਕੰਮ ਨਿਬੜਦਾ ਉਹ ਆਪਾਂ ਨਿਬੇੜ ਲਈਏ। ਹਾਂਜੀ, ਲੋ ਬਹੁਤ ਹੋ ਗਈ। ਨਵੀ ਨੂੰ ਮੈਂ ਹੁਣੀ ਲੈ ਕੇ ਆਈ ਹਾਂ, 3-4 ਦਿਨਾਂ ਬਾਅਦ ਗਈ ਸੀ, ਕਿਉਂਕਿ ਜਿੱਦੇ ਦਾ ਜਸ਼ਨ ਆਇਆ ਹੈਗਾ ਤੇ ਨਵੀ ਨੂੰ ਉਹੀ ਛੱਡ ਕੇ ਆਉਂਦਾ, ਉਹੀ ਲੈ ਕੇ ਆਉਂਦਾ ਗਾ। ਅੱਜ ਮੈਨੂੰ ਪੁੱਛਣ ਲੱਗ ਗਈ, ਕਹਿੰਦੀ ਮੰਮੀ ਜਸ਼ਨ ਨਹੀਂ ਆਇਆ? ਮੈਂ ਕਿਹਾ ਉਹ ਗਿਆ ਹੋਇਆ ਗਾ, ਆਇਆ ਨਹੀਂ ਹਜੇ ਘਰੇ। ਤੇ ਨਵੀ ਨੂੰ ਮੈਂ ਲੈ ਆਈ ਸੀਗੀ। ਨਵੀ ਕੱਪੜੇ ਚੇਂਜ ਕਰਦੀ ਹੈਗੀ। ਹੈਲੋ ਨਵੀ। ਚੱਲ ਕੱਪੜੇ ਬਦਲ ਲਾ, ਗਰਮੀ ਬਹੁਤ ਹੈਗੀ। ਹਜੇ ਮੇਰੇ ਕੱਪੜੇ ਪਏ ਆ ਚੱਕਣ ਵਾਲੇ, ਤੈਅ ਮਾਰਨ ਵਾਲੇ। ਚਾਹ ਪਾਣੀ ਬਣਾਉਣੇ ਹੁਣ। ਹਾਂਜੀ, ਗੂੰਦ ਕਤੀਰਾ ਭਿਉਂਤਾ ਸੀਗਾ ਮੈਂ ਰਾਤ, ਕੱਲ੍ਹ ਭਿਉਂਤਾ ਸੀਗਾ, ਤੇ ਆਪਾਂ ਜਸ਼ਨ ਵਾਸਤੇ ਬਣਾਇਆ ਗਾ ਮਤੀਰਾ ਸ਼ੇਕ। ਥੋੜ੍ਹੀ ਜਿਹੀ ਬਰਫ਼ ਮੈਂ ਇਹਦੇ 'ਚ ਪਾ ਲਈ ਤੇ ਦੁੱਧ ਗੜਬੀ 'ਚ ਪਾ ਕੇ ਮੈਂ ਠੰਡਾ ਰੱਖਤਾ ਸੀਗਾ, ਮੈਂ ਕਿਹਾ ਬਾਅਦ 'ਚ ਪਾ ਦੂੰਗੀ। ਤੇ ਇਹ ਵਾਲਾ ਪਾ ਦਿਆਂਗੇ ਹੁਣ ਇਹਦੇ 'ਚ ਕੱਪ 'ਚ, ਤੇ ਗੂੰਦ ਕਤੀਰੇ ਵਾਲਾ ਬਣ ਜੂ ਆਪਣਾ ਸ਼ੇਕ, ਮਤੀਰਾ ਸ਼ੇਕ।
ਲਓ ਜੀ, ਆਪਣਾ ਮਤੀਰਾ ਸ਼ੇਕ ਬਣ ਕੇ ਹੋ ਗਿਆ ਤਿਆਰ। ਹਾਂਜੀ, ਜਦੋਂ ਜਸ਼ਨ ਆਇਆ ਉਸ ਤੋਂ ਅਗਲੇ ਦਿਨ ਅਸੀਂ ਗਏ ਗੁਰਦੁਆਰਾ ਤਾਰੂਆਣਾ ਸਾਹਿਬ ਤੇ ਗੁਰੂ ਸਾਹਿਬ ਦਾ ਕੀਤਾ ਸ਼ੁਕਰਾਨਾ ਤੇ ਉਸ ਤੋਂ ਬਾਅਦ ਅਸੀਂ ਆ ਗਏ ਸੀਗੇ ਘਰ ਵਾਪਸ। ਜਸ਼ਨ ਦਾ ਵਧੀਆ ਮੱਥਾ ਟਿਕਾਇਆ, ਜਸ਼ਨ ਨੇ ਵਧੀਆ ਧੰਨਵਾਦ ਕੀਤਾ ਗੁਰੂ ਸਾਹਿਬ ਦਾ। ਪਰਮਾਤਮਾ ਸਭ ਤੇ ਹੀ ਆਪਣਾ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਵਧੀਆ ਵਧੀਆ ਵਧੀਆ।
ਕਦੋਂ ਆਏ ਜਸ਼ਨ?
ਰਾਤ।
ਰਾਤ ਹੀ ਆ?
ਰਾਤ।
ਠੀਕ ਠਾਕ ਮਿਲਿਆ ਨਹੀਂ?
ਹਾਂਜੀ।
ਚੰਗੀ ਗੱਲ।
ਇਹ ਜੀ ਦੇਖੋ ਆਏ ਬਾਬਾ ਇਹਨੂੰ ਪੂਰਾ।
ਸਤਿ ਸ਼੍ਰੀ ਅਕਾਲ ਜੀ।